D L news Punjab ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਤੁਹਾਡਾ ਆਪਣਾ ਸੁਖਵਿੰਦਰ ਸਿੰਘ ਦਗਾਲ। ਅੱਜ ਅਸੀਂ ਪਹੁੰਚੇ ਹਾਂ ਕੋਮੀ ਇਨਸਾਫ ਮੋਰਚੇ ਦੇ ਵਿੱਚ ਤੇ ਸਾਨੂੰ ਬੱਤੀਆਂ ਵਾਲੇ ਚੌਂਕ ਅੱਠ ਫੇਸ ਦੇ ਵਿੱਚ ਰੋਕ ਲਿਆ ਗਿਆ, ਮੋਰਚੇ ਦੇ ਵਿੱਚ ਨਹੀਂ ਜਾਣ ਦਿੱਤਾ ਗਿਆ ਤੇ ਸੰਗਤਾਂ ਅਲੱਗ-ਅਲੱਗ ਹਲਕਿਆਂ ਤੋਂ ਆਈਆਂ ਨੇ, ਸਿੱਖ ਜਥੇਬੰਦੀਆਂ ਵੀ ਨੇ, ਕਿਸਾਨ ਆਗੂ ਵੀ ਨੇ, ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੇ ਵਰਕਰ ਵੀ ਨੇ। ਗੱਲ ਕਰਾਂਗੇ, ਇੱਥੇ ਕਿਸਾਨ ਆਗੂ ਸਾਹਿਬ ਸਿੰਘ ਜੀ ਖੜੇ ਨੇ, ਇਹਨਾਂ ਨਾਲ, ਕ੍ਰਾਂਤੀਕਾਰੀ ਕਿਸਾਨ ਯੂਨੀਅਨ ਪੰਜਾਬ। ਹਾਂਜੀ, ਤੁਸੀਂ ਇੱਥੇ ਅੱਜ ਮੋਰਚੇ ਦੇ ਵਿੱਚ ਆਏ ਸੀ ਤੇ ਪੁਲਿਸ ਨੇ ਕਿੱਥੇ ਰੋਕਿਆ ਤੁਹਾਨੂੰ?
ਸਾਨੂੰ ਜੀ ਜਦੋਂ ਸਵੇਰ ਤੋਂ ਅਸੀਂ ਛੇ ਵਜੇ ਤੇ ਚੱਲੇ ਹੋਏ ਆ ਪਾਤੜਾਂ ਤੋਂ, ਤੋੜ ਹੀ ਪਰੇਸ਼ਾਨੀ। ਪਹਿਲਾਂ ਤਾਂ ਮੈਂ ਤੁਹਾਨੂੰ ਰਾਤ ਦੀ ਦੱਸਣਾ, ਰਾਤ ਦੀ ਛਾਪੇਮਾਰੀ ਹੋ ਰਹੀ ਹੈ ਸਾਡੇ ਆਗੂਆਂ ਦੇ ਉੱਤੇ। ਸਾਡਾ ਹਰਭਜਨ ਸਿੰਘ ਜੀ ਬੁੱਟਰ ਸੂਬੇ ਦੇ ਮੀਤ ਪ੍ਰਧਾਨ ਨੇ, ਬਾਦਸ਼ਾਹਪੁਰ ਚੌਂਕੀ ਵਾਲਿਆਂ ਨੇ ਰਾਤ ਉਹਨਾਂ ਨੂੰ ਚੁੱਕਣ ਦੀ ਕੋਸ਼ਿਸ਼ ਕੀਤੀ, ਪਰ ਸਾਡੇ ਯੋਧਿਆਂ ਨੇ ਉਹਨੂੰ ਘਰੋਂ ਉਹਨਾਂ ਨੂੰ ਅਰੈਸਟ ਨਹੀਂ ਹੋਣ ਦਿੱਤਾ। ਸਾਡੇ ਬੰਦੇ ਮੌਕੇ ਤੇ ਪਹੁੰਚ ਗਏ ਸਨ। ਰਾਤ ਨੂੰ ਸਾਨੂੰ ਵੀ ਉੱਥੇ ਜਾਣਾ ਪਿਆ। ਬਾਰਾਂ ਵਜੇ ਅਸੀਂ ਉੱਥੋਂ ਆਏ ਆ ਚੌਂਕੀ ਬਾਦਸ਼ਾਹਪੁਰ ਚੋਂ। ਸਵੇਰੇ ਜਦੋਂ ਇੱਧਰ ਮਾਰਚ ਕੀਤਾ, ਪਹਿਲਾਂ ਸਾਨੂੰ ਸਮਾਣੇ ਰੋਕਿਆ ਉਹਨਾਂ ਨੇ, ਤੋੜ ਹੀ ਪੁੱਛਗਿੱਛ ਹੁੰਦੀ ਆਈ ਹੈ। ਲਾਸਟ ਇੱਥੇ ਬੱਤੀਆਂ ਵਾਲੇ ਚੌਂਕ ਤੇ ਆਣ ਕੇ ਬਿਲਕੁਲ ਵੇਰ ਕੇ ਖਲੋ ਗਏ। ਉੱਥੇ ਅਸੀਂ ਸੜਕ ਦੇ ਉੱਤੇ ਰੋਡ ਜਾਮ ਕਰਕੇ ਨਾਅਰੇਬਾਜ਼ੀ ਕੀਤੀ। ਕਾਫੀ ਜਦੋਜਹਿਦ ਤੋਂ ਬਾਅਦ ਇੱਥੇ ਪਹੁੰਚੇ ਹਾਂ। ਇੱਥੇ ਵੀ ਇਹਨਾਂ ਨੇ ਸਾਰੀ ਸੰਗਤ ਨੂੰ ਇੱਕ ਜਗ੍ਹਾ ਇਕੱਠੇ ਨਹੀਂ ਹੋਣ ਦਿੱਤਾ। ਜਿਹੜੀ ਭਗਵੰਤ ਮਾਨ ਦੀ ਸਰਕਾਰ ਹੈ, ਬੰਦੀ ਸਿੰਘਾਂ ਦੇ ਕਹਿੰਦੇ ਅਸੀਂ ਹੱਕ ਦੇ ਵਿੱਚ ਆ, ਅੱਜ ਉਹਦਾ ਜਿਹੜਾ ਚਿਹਰਾ ਮੋਹਰਾ ਉਹ ਲੋਕਾਂ ਦੇ ਸਾਹਮਣੇ ਨੰਗਾ ਹੋ ਗਿਆ ਕਿ ਉਹ ਬਿਲਕੁਲ ਲੋਕ ਜਿਹੜੇ ਸਾਡੇ ਸਿੰਘ ਅੰਦਰ ਨੇ ਜਾਂ ਹੋਰ ਧਰਮਾਂ ਦੇ ਜਿਨ੍ਹਾਂ ਨੇ ਸਜ਼ਾ ਪੂਰੀ ਹੋ ਚੁੱਕੀ ਹੈ, ਇਹਨਾਂ ਨੂੰ ਬਿਲਕੁਲ ਸੈਂਟਰ ਦੇ ਨਾਲ ਘਿਓ ਖਿਚੜੀ ਹੈ। ਇਹ ਬਿਲਕੁਲ ਬਾਹਰ ਲਿਆਉਣ ਤੇ ਉਹਨਾਂ ਨੂੰ ਰਾਜੀ ਨਹੀਂ ਗਏ, ਜਿਹੜਾ ਕਿ ਲੋਕਾਂ ਦਾ ਇਕੱਠ ਇਹਨਾਂ ਨੇ ਨਹੀਂ ਹੋਣ ਦਿੱਤਾ ਤੇ ਲੋਕਾਂ ਨੂੰ ਬਹੁਤ ਔਕੜਾਂ ਦੇ ਬਾਵਜੂਦ ਜਿਹੜੇ ਅਜੇ ਵੀ ਅਸੀਂ ਕਈ ਜਥਿਆਂ ਦੇ ਵਿੱਚ ਸਾਡੇ ਜਥੇ ਵੰਡੇ ਹੋਏ ਨੇ, ਸਾਡੇ ਚਾਰ ਪੰਜ ਸਾਥੀ ਨੇ ਜਿਹੜੇ ਸਾਡੇ ਵਿੱਚ ਹੁਣ ਤੱਕ ਵੀ ਅਜੇ ਸ਼ਾਮਲ ਨਹੀਂ ਗਏ। ਫੋਨ ਤੇ ਸਾਡੀ ਗੱਲ ਹੋ ਰਹੀ ਹੈ, ਪਰ ਉਹ ਇੱਥੇ ਕਿਸੇ ਸੈਂਟਰ ਕੋਈ ਆਰ ਬੀ ਆਈ ਦਾ ਇਹਨਾਂ ਦਾ ਸਟੇਸ਼ਨ ਹੈੱਡਕੁਆਟਰ ਹੈ, ਉੱਥੇ ਉਹਨਾਂ ਨੂੰ ਰੋਕਿਆ ਹੋਇਆ। ਹੁਣ ਦੇਖਦੇ ਹਾਂ, ਅਸੀਂ ਇੱਥੇ ਗੁਰਦੁਆਰਾ ਅੰਬ ਸਾਹਿਬ ਦੇ ਵਿੱਚ ਰੁਕੇ ਹਾਂ। ਜਦੋਂ ਸਾਡੇ ਸਾਥੀ ਸਾਡੇ ਤੱਕ ਸਾਡੇ ਕੋਲ ਨਹੀਂ ਆਉਂਦੇ, ਓਨਾ ਚਿਰ ਅਸੀਂ ਇੱਥੋਂ ਜਾ ਨਹੀਂ ਸਕਦੇ। ਸਾਡੀ ਤੁਹਾਡੇ ਮੀਡੀਆ ਰਾਹੀਂ ਬੇਨਤੀ ਹੈ ਕਿ ਭਗਵੰਤ ਮਾਨ ਦੀ ਸਰਕਾਰ ਸੈਂਟਰ ਦਾ ਸਾਥ ਦੇਣ ਦੀ ਬਜਾਏ ਪੰਜਾਬ ਦੇ ਲੋਕਾਂ ਨੇ ਐਡਾ ਵੱਡਾ ਫਤਵਾ ਦੇ ਕੇ ਇਹਨਾਂ ਨੂੰ ਜ਼ਮੀਨ ਤੋਂ ਚੁੱਕ ਕੇ ਕੁਰਸੀਆਂ ਤੇ ਬਿਠਾਇਆ ਔਰ ਉਹ ਲੋਕਾਂ ਦੀ ਗੱਲ ਕਰੇ, ਸਾਡੇ ਬੰਦੀ ਸਿੰਘਾਂ ਦੀ ਗੱਲ ਕਰੇ, ਰਿਹਾਈ ਦੀ ਗੱਲ ਕਰੇ, ਤਾਂ ਜੋ ਸਾਡੇ ਜਿਹੜੇ ਜੁਝਾਰੂ ਯੋਧੇ ਜਿਨ੍ਹਾਂ ਨੇ ਸਾਰੀਆਂ ਜਵਾਨੀਆਂ ਕੌਮ ਦੇ ਲੇਖੇ ਜੇਲ੍ਹਾਂ ਦੇ ਵਿੱਚ ਗਾਲ ਦਿੱਤੀਆਂ, ਉਹਨਾਂ ਨੂੰ ਬਾਹਰ ਆਣ ਕੇ ਪਿਛਲੀ ਉਮਰੇ ਆਪਣੇ ਪਰਿਵਾਰਾਂ ਦੇ ਵਿੱਚ, ਆਪਣੇ ਬੱਚਿਆਂ ਦੇ ਵਿੱਚ ਚੈਨ ਦੇ ਨਾਲ ਆਪਣੀ ਜ਼ਿੰਦਗੀ ਜਿਹੜੀ ਉਹ ਬਤੀਤ ਕਰ ਸਕਣ।
ਤੁਹਾਡੇ ਪ੍ਰਧਾਨ ਨੇ ਦਰਸ਼ਪਾਲ ਜੀ, ਉਹ ਪਹੁੰਚੇ ਨੇ ਜਾਂ ਉਹਨਾਂ ਨੂੰ ਵੀ ਕਿਤੇ ਰੋਕ ਲਿਆ ਜੀ?
ਉਹਨਾਂ ਨੂੰ ਵੀ ਅਰੈਸਟ ਕਰ ਲਿਆ ਸੀ ਜੀ।
ਅੱਛਾ ਜੀ।
ਪਰ ਉਹਨਾਂ ਨੂੰ ਥੋੜੀ ਦੇਰ ਬਾਅਦ ਉੱਥੇ ਹੀ ਛੱਡ ਦਿੱਤਾ। ਉਹਦਾ ਉਹਨਾਂ ਦਾ ਵੀ ਨਹੀਂ ਪਤਾ ਲੱਗ ਰਿਹਾ, ਨਾ ਤੇ ਉਹਨਾਂ ਦੇ ਕੋਲ ਫੋਨ ਹੈ, ਪਤਾ ਨਹੀਂ ਉਹ ਹੁਣ ਕਿੱਥੇ ਨੇ।
ਹਾਂਜੀ ਹਾਂਜੀ,
ਕਰਦੇ ਆ ਪਤਾ, ਜੇ ਹੁਣੀ ਅਸੀਂ ਇਕੱਠੇ ਹੋਏ ਆ ਇੱਥੇ, ਪਤਾ ਕਰਦੇ ਆ ਕਿੱਥੇ ਨੇ ਜੀ।
ਹਾਂਜੀ, ਠੀਕ ਹੈ ਜੀ।
ਤੇ ਇੱਥੇ ਸਰਦਾਰ ਹਰਚਰਨ ਸਿੰਘ ਜੀ ਪਹੁੰਚੇ ਨੇ ਰਾਮਪੁਰਾ ਫੂਲ ਤੋਂ, ਇਹਨਾਂ ਨਾਲ ਗੱਲ ਕਰਾਂਗੇ। ਹਾਂਜੀ ਸਰਦਾਰ ਜੀ, ਤੁਸੀਂ ਵੀ ਅ, ਕਾਫੀ ਸੰਗਤ ਲੈ ਕੇ ਆਏ ਹੋ, ਤੁਹਾਨੂੰ ਕਿੱਥੇ ਰੋਕਿਆ ਗਿਆ ਜੀ?
ਇਹ ਏਅਰਪੋਰਟ ਰੋਡ ਤੇ ਮੁੜਦਿਆਂ ਹੈ, ਉੱਥੇ ਇੱਕ ਨਾਕਾ ਸੀਗਾ, ਉੱਥੇ ਸਾਨੂੰ ਰੋਕ ਲਿਆ।
ਹਾਂਜੀ।
ਤੇ ਉੱਥੋਂ, ਹਾਂ, ਉੱਥੇ ਉੱਥੇ ਵੀ ਅਸੀਂ ਖਾਲਾ ਖਾਚਰ ਭਾਈ ਰੱਖਿਆ, ਫਿਰ ਜੋ ਅਸੀਂ ਜਾਮ ਲਾਇਆ, ਫਿਰ ਜਾ ਕੇ ਉੱਥੋਂ ਸਾਨੂੰ ਚੱਲਣ ਦਿੱਤਾ।
ਹਾਂਜੀ।
ਉੱਥੋਂ ਆ ਕੇ ਜਾਂ ਵੈਸੇ ਬੱਤੀਆਂ ਵਾਲਾ ਚੌਂਕ ਅੱਠ ਫੇਸ 'ਚ, ਉੱਥੇ ਸਾਨੂੰ ਆ ਕੇ ਰੋਕ ਕੇ ਉੱਥੇ ਬਹੁਤ ਅ, ਗੱਡੀਆਂ ਲਾਈ ਖੜੇ ਆ ਪ੍ਰਸ਼ਾਰਾਂ ਵਾਲੀਆਂ ਤੇ ਦੂਜਾ ਲਾਠੀ ਕ- ਤਿਆਰ ਖੜੇ ਆ ਪੁਲਿਸ ਮੂਹਰੇ।
ਹਾਂਜੀ।
ਉਹਨਾਂ ਨੇ ਉੱਥੇ ਰੋਕਦਾ ਵੀ ਇਦੋਂ ਅੱਗੇ ਅਸੀਂ ਵਧਣ ਨਹੀਂ ਦੇਵਾਂਗੇ, ਵੀ ਇੱਥੇ ਬੈਠੋ। ਤੇ ਸਾਰੀ ਸੰਗਤ ਸਾਡੀ ਉੱਥੋਂ ਇਹਨਾਂ ਨੇ ਖਲਿਆਰਤੀ ਹੈਗੀ, ਕੋਈ ਕਿਤੇ ਹੈ, ਕੋਈ ਕਿਤੇ ਹੈ। ਹੁਣ ਅਸੀਂ ਅੰਬ ਸਾਹਿਬ ਗੁਰੂ ਘਰ ਦੇ ਵਿੱਚ ਇਕੱਠੇ ਹੋ ਕੇ ਸੰਗਤ ਨੂੰ ਇਕੱਠੇ ਕਰੀ ਜਾਂਦੇ ਆ। ਤੇ ਉਦੋਂ ਅੱਗੇ ਅਸੀਂ ਜਿਹੜਾ ਜੱਥੇ ਗਏ ਸੀਗੇ, ਉਹਨਾਂ ਤੇ ਵੀ ਬਹੁਤ ਅ, ਚੱਲਿਆ ਗਾ, ਲਾਠੀ ਚਾਰਜ ਹੋਇਆ, ਗ੍ਰਿਫਤਾਰ ਕੀਤੇ ਗਏ ਹੈਗੇ। ਤੇ ਇਹ ਭਗਵੰਤ ਮਾਨ ਦੀ ਸਰਕਾਰ ਹੈ ਜਿਹੜੀ ਲੋਕਾਂ ਨੇ ਚੁਣੀ ਸੀਗੀ ਵੀ ਇਹ ਚੰਗਾ ਕੁਝ ਕਰੂਗੀ। ਇਹਨੇ ਤਾਂ ਜਮਾਂ ਹੀ, ਇਹ ਬਾਨਵੇਂ ਚੁਣ ਕੇ ਦਿੱਤੇ ਸੀ ਵਿੱਚ ਪੂਰੀ ਸਰਕਾਰ ਲੋਕਾਂ ਨੇ ਚਾਅ ਦੇ ਨਾਲ ਚੁਣੀ ਸੀਗੀ। ਇਹਨਾਂ ਨੇ ਤਾਂ ਸਾਰੀਆਂ ਸਰਕਾਰਾਂ ਨਾਲੋਂ ਹੀ ਜਮਾਂ ਰੰਗ ਹੀ ਦਿਖਾਤੇ ਆ ਜੀ। ਕੋਈ ਕਿਸਾਨੀ ਦਾ ਨਹੀਂ ਇਹਨਾਂ ਨੇ ਹੱਲ ਕੀਤਾ। ਜਿਹੜਾ ਝ- ਕਿਸਾਨ ਦਾ ਝੋਨਾ ਸੀਗਾ, ਉਹ ਇਹਨਾਂ ਨੇ ਸੌ ਮਗਰ ਚਾਰ ਚਾਰ ਗੱਟੇ ਕਾਟ ਦੇ ਲੈ ਕੇ ਚ- ਚੱਕਿਆ ਹੈਗਾ। ਇੰਨਾ ਨੁਕਸਾਨ ਕਿ ਸਾਡੇ ਪਿੰਡ ਦੀ ਮੰਡੀ ਸੀਗੀ, ਹਾਂ, ਉਹਦੇ ਵਿੱਚ ਇੱਕ ਸੌ ਇੱਕ ਲੱਖ ਪਝੱਤਰ ਹਜ਼ਾਰ ਗੱਟਾ ਸੀਗਾ, ਜਿਹਦੇ ਵਿੱਚੋਂ ਪੱਚੀ ਸੌ ਗੱਟਾ ਕਾਟਦਾ ਗਿਆ ਹੈਗਾ, ਯਾਨੀ ਕਿ ਵੀਹ ਲੱਖ ਦਾ ਬਣਦਾ ਹੈਗਾ।
ਹਾਂਜੀ। ਹਾਂਜੀ।
ਉਹ ਜੇ ਇੱਕ ਲੱਖ ਪਝੱਤਰ ਹਜ਼ਾਰ ਦੇ ਗੱਟੇ ਮਗਰ ਅ, ਵੀਹ ਲੱਖ ਦਾ ਜਾ ਰਿਹਾ ਹੈ, ਤੇ ਕਿੰਨਾ ਅ, ਝੋਨਾ ਤੇ ਕਿੰਨਾ ਕਿੰਨੀਆਂ ਕਾਟ ਤੇ ਕਿੰਨਾ ਹੀ ਠੱਗੀ ਹੋਈ ਆ ਕਿਸਾਨਾਂ ਨਾਲ। ਕਿਸੇ ਵਾਰ ਇਹਦੇ ਬਾਰੇ ਧਿਆਨ ਨਹੀਂ ਕਿਸੇ ਨੇ ਦਿੱਤਾ ਤੇ ਠੱਗ ਇਕੱਠੇ ਹੋ ਗਏ ਸਾਰੇ। ਇਹ ਪੈਂਤੀ ਪੈਂਤੀ ਸਾਲ ਤੋਂ ਬੰਦੀ ਸਿੰਘ ਜੇਲ੍ਹਾਂ ਦੇ ਵਿੱਚ ਬੈਠੇ ਆ, ਉਹਨਾਂ ਦੀ ਕੋਈ ਰਿਹਾਈ ਦਾ ਸੈਂਟਰ ਸਰਕਾਰ ਨਾ ਪੰਜਾਬ ਸਰਕਾਰ ਕੋਈ ਹੱਲ ਨਹੀਂ ਕਰ ਰਹੀ। ਤੇ ਹੁਣ ਜੇ ਉਹਨਾਂ ਬੇਨਤੀ ਕਰਨ ਜਾ ਰਹੇ ਆ ਤਾਂ ਹੁਣ ਡਾਂਗਾ ਮਾਰਦੇ ਆ, ਡਾਂਗਾ ਮਾਰ ਮਾਰ ਭਜਾਉਂਦੇ ਆ ਇੱਥੋਂ, ਇਹ ਪਹੁੰਚਣ ਨਹੀਂ ਦਿੰਦੇ। ਸਾਰੀ ਸੰਗਤ ਜਿਹਨੇ ਚੰਡੀਗੜ੍ਹ ਦੇ ਆਸੇ-ਪਾਸੇ ਮੋਹਾਲੀ ਦੇ ਫਿਰ ਬੈਠੀ ਹੈਗੀ, ਇਹ ਸਾਰੀ ਇਹਨਾਂ ਨੇ ਅੱਜ ਖੇਰੂ ਖੇਰੂ ਕੀਤੀ ਹੈਗੀ, ਕੋਈ ਕਿਤੇ ਬੈਠਾ। ਤੜਕੇ ਦੇ ਚੱਲੇ ਹਾਂ ਅਸੀਂ ਚਾਰ ਵਜੇ ਦੇ ਪਿੰਡਾਂ 'ਚੋਂ, ਪਿੰਡ ਘੰਡਾ ਬੰਨਾ, ਤਹਿਸੀਲ ਫੂਲ, ਜ਼ਿਲ੍ਹਾ ਬਠਿੰਡਾ।
ਹੂੰ।
ਤੇ ਇੱਥੋਂ ਚਾਲੀ ਇੱਕ ਪੂਰੀ ਬੱਸ ਭਰੀ ਵੀ ਹੈ ਜੀ।
ਹਾਂਜੀ।
ਤੇ ਉਹ ਅਸੀਂ ਤੜਕੇ ਦੇ ਭੁੱਖਣ ਭਾਣੇ ਚੱਲੇ ਸੀਗੇ, ਇਹਨਾਂ ਨੇ ਹੁਣ ਸਾਨੂੰ ਗਾਹਾਂ ਨਹੀਂ ਟਿਕਾਣੇ ਤੇ ਲੱਗਣ ਨਹੀਂ ਦਿੱਤਾ। ਇਹ ਸਾਰੀ ਸੰਗਤ ਦੇ ਨਾਲ ਇਹਨਾਂ ਦਾ ਇਹ ਸਰੂਪ ਹੋਇਆ ਹੈਗਾ।
ਹਾਂਜੀ।
ਇਹਦੇ ਬਾਰੇ ਪ੍ਰਸ਼ਾਸਨ ਨੂੰ ਦੇਖੋ ਕਿ ਕਿੰਨਾ ਧੱਕਾ ਕਰ ਰਿਹਾ।
ਹਾਂਜੀ। ਹਾਂਜੀ।
ਵਾਹਿਗੁਰੂ ਜੀ ਕਾ
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਤੇ ਬਾਬਾ ਜੀ ਖੜੇ ਨੇ ਜੀ ਇੱਥੇ, ਇਹਨਾਂ ਨਾਲ ਵੀ ਗੱਲ ਕਰਾਂਗੇ ਜੀ। ਇਹ ਤੁਸੀਂ ਕਿਹੜੀ ਜਗ੍ਹਾ ਤੋਂ ਆਏ ਹੋ ਜੀ?
ਅਸੀਂ ਖਰੜ ਤੋਂ ਆਏ ਹਾਂ ਜੀ।
ਹਾਂਜੀ।
ਤੇ ਸਮੂਹ ਗੁਰਦੁਆਰਾ ਤਾਲਮੇਲ ਕਮੇਟੀ ਖਰੜ ਤੇ ਗੁਰਦੁਆਰਾ ਦੇ ਪ੍ਰਬੰਧਕ ਤੇ ਹੋਰ ਸੰਗਤਾਂ ਪਹੁੰਚੀਆਂ ਹੈਗੀਆਂ, ਪਰ ਪ੍ਰਸ਼ਾਸਨ ਨੇ ਥਾਂ ਥਾਂ ਤੇ ਨਾਕੇ ਲਾਏ ਹੋਏ ਹੈਗੇ ਤੇ ਜਿੰਨੇ ਵੀ ਆਉਂਦੇ ਆ ਉਹਨਾਂ ਨੂੰ ਰਸਤੇ 'ਚ ਰੋਕੀ ਜਾ ਰਹੇ, ਖੱਜਲ ਖੁਆਰ ਕਰ ਰਹੇ ਆ। ਤੇ ਜਿਹੜੀ ਚੰਡੀਗੜ੍ਹ ਹੈ, ਉਹ ਸਾਡੇ ਪੰਜਾਬ ਦੇ ਪਿੰਡ ਉਜਾੜ ਕੇ ਚੰਡੀਗੜ੍ਹ ਵਸਾਈ ਸੀ, ਪਰ ਉਹ ਪੰਜਾਬ ਦੀ ਰਾਜਧਾਨੀ ਵੀ ਹੈਗੀ ਹੈ, ਪਰ ਉੱਥੇ ਸੰਗਤਾਂ ਨੂੰ ਜਾਣ ਨਹੀਂ ਦਿੱਤਾ ਜਾਂਦਾ।
ਹਾਂਜੀ।
ਥਾਂ ਥਾਂ ਨਾਕੇ ਲਾਏ ਜਾ ਰਹੇ ਆ। ਸਿਰਫ ਭਗਵੰਤ ਮਾਨ ਨਾਲ ਗੱਲ ਕਰਨ ਵਾਸਤੇ ਜਾ ਰਹੇ ਹੈ ਕਿ ਸਾਡਾ ਜਿਹੜਾ ਤੁਹਾਨੂੰ ਸਾਰੀਆਂ ਸੰਗਤਾਂ ਨੇ, ਲੋਕ, ਪੰਜਾਬ ਦੇ ਲੋਕਾਂ ਨੇ ਚੁਣ ਕੇ ਭੇਜਿਆ ਸੀਗਾ ਤੇ ਅੱਜ ਤੁਸੀਂ ਜਿਹੜਾ ਇਹ ਕੁਰਸੀ 'ਤੇ ਬੈਠ ਕੇ ਅੱਖਾਂ ਫੇਰ ਗਏ ਹੈਗੇ। ਤੇ ਜੇ ਸੰਗਤਾਂ ਜਿਹੜੀਆਂ ਤੁਹਾਨੂੰ ਕੁਰਸੀ 'ਤੇ ਬਿਠਾ ਸਕਦੇ ਆ, ਤੁਹਾਨੂੰ ਲਾਹਣਾ ਵੀ ਜਾਣਦੀਆਂ ਹੈਗੀਆਂ। ਇਸ ਕਰਕੇ ਉਹਨਾਂ ਨੂੰ ਗੱਲ ਸਮਝ ਲੈਣੀ ਚਾਹੀਦੀ ਹੈਗੀ ਕਿ ਪੰਜਾਬ ਦੇ ਨਾਲ, ਸਿੱਖ ਸੰਗਤਾਂ ਦੇ ਨਾਲ ਧੱਕਾ ਨਾ ਕੀਤਾ ਜਾਵੇ ਤੇ ਬੰਦੀ ਸਿੰਘਾਂ ਨੂੰ ਜਿਹੜਾ ਤੁਰੰਤ ਰਿਹਾ ਕੀਤਾ ਜਾਵੇ, ਕਿਉਂਕਿ ਉਹ ਆਪਣੇ ਸਜ਼ਾਵਾਂ ਪੂਰੀਆਂ ਕਰ ਚੁੱਕੇ ਹੈਗੇ।
ਹਾਂਜੀ। ਹਾਂਜੀ, ਠੀਕ ਹੈ ਜੀ, ਧੰਨਵਾਦ ਜੀ। ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੀ।